ਅੱਜ ਤੁਸੀਂ ਸੁਣੋਗੇ ਕਹਾਣੀ ਪਿਆਰ ਦਾ ਮੁੱਲ। ਹਾਏ ਮਾਂ, ਤੁਹਾਡੇ ਕੰਨਾਂ ਦੇ ਝੁਮਕੇ ਕਿੰਨੇ ਸੋਹਣੇ ਹਨ। ਤੁਸੀਂ ਕਦੋਂ ਖਰੀਦੇ ਹਨ ਇਹ? ਰਾਣੀ ਨੇ ਆਪਣੀ ਮਾਂ ਬੇਅੰਤ ਦੇ ਕੰਨਾਂ ਵਿੱਚ ਝੁਮਕੇ ਲਟਕਦੇ ਦੇਖ ਕੇ ਪੁੱਛਿਆ। ਪਿਛਲੇ ਮਹੀਨੇ ਸਾਡੇ ਵਿਆਹ ਦੀ ਵਰ੍ਹੇਗੰਢ ਸੀ। ਪ੍ਰੀਤ ਬਹੂ ਨੇ ਇਹ ਝੁਮਕੇ ਮੈਨੂੰ ਦਿੱਤੇ ਸੀ ਤੇ ਇਹ ਘੜੀ ਤੇਰੇ ਪਿਤਾ ਜੀ ਨੂੰ ਦਿੱਤੀ ਸੀ। ਪਤਾ ਨਹੀਂ ਉਸਨੇ ਇਹ ਸਭ ਕਿਵੇਂ ਅਤੇ ਕਦੋਂ ਖਰੀਦਿਆ, ਬੇਅੰਤ ਨੇ ਕਿਹਾ। ਆਪਣੀਆਂ ਅੱਖਾਂ ਅੱਡਦੇ ਹੋਏ ਰਾਣੀ ਨੇ ਕਿਹਾ, ਭਾਬੀ ਨੇ? ਫਿਰ ਉਸਨੇ ਲੰਮਾ ਸਾਹ ਲਿਆ ਅਤੇ ਬੋਲੀ, ਭਾਬੀ ਨੇ ਮੈਨੂੰ ਕਦੇ ਕੁਝ ਨਹੀਂ ਦਿੱਤਾ। ਹਾਂ ਭਾਈ, ਸੱਸ ਸਹੁਰੇ ਨੂੰ ਮੱਖਣ ਲਗਾਇਆ ਜਾ ਰਿਹਾ ਹੈ। ਲਗਾਓ ਲਗਾਓ, ਖੂਬ ਮੱਖਣ ਲਗਾਓ। ਪਰ ਉਸ ਦਾ ਧਿਆਨ ਉਹਨਾਂ ਝੁਮਕਿਆਂ ਵੱਲ ਹੀ ਟਿਕਿਆ ਹੋਇਆ ਸੀ। ਉਸ ਨੇ ਕਿਹਾ, ਜਿਸ ਨੇ ਵੀ ਇਹ ਝੁਮਕੇ ਤੁਹਾਨੂੰ ਦਿੱਤੇ ਹਨ, ਪਰ ਮੇਰਾ ਦਿਲ ਇਹਨਾਂ ਝੁਮਕਿਆਂ ਤੇ ਆ ਗਿਆ ਹੈ। ਹਾਂ ਤਾਂ ਲੈ ਜਾ ਬੇਟਾ, ਇਸ ਵਿੱਚ ਕੀ ਹੈ? ਇਹ ਕਹਿ ਕੇ ਬੇਅੰਤ ਨੇ ਝੱਟ ਝੁਮਕੇ ਲਾਹ ਕੇ ਆਪਣੀ ਧੀ ਰਾਣੀ ਨੂੰ ਦੇ ਦਿੱਤੇ। ਉਸਨੇ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਪ੍ਰੀਤ ਨੂੰ ਕਿਵੇਂ ਲੱਗੇਗਾ, ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਸੱਸ ਨੇ ਝੁਮਕੇ ਆਪਣੀ ਧੀ ਨੂੰ ਦੇ ਦਿੱਤੇ ਹਨ। ਇਸ ਤੋਂ ਪਹਿਲਾਂ ਕਿ ਬੇਅੰਤ ਕੁਝ ਬੋਲਦੀ, ਰਾਣੀ ਨੇ ਝੱਟ ਕੰਨਾਂ ਵਿੱਚ ਝੁਮਕੇ ਪਾਏ ਤੇ ਫਿਰ ਬਣਾਉਟੀ ਜਿਹਾ ਮੂੰਹ ਬਣਾ ਕੇ ਕਹਿਣ ਲੱਗੀ, ਜੇ ਤੁਹਾਨੂੰ ਚੰਗਾ ਨਹੀਂ ਲੱਗ ਰਿਹਾ ਤਾਂ ਵਾਪਸ ਲੈ ਲਓ ਮਾਂ, ਨਹੀਂ ਤਾਂ ਘਰ ਦੇ ਜੀ, ਖਾਸ ਕਰਕੇ ਪਿਤਾ ਜੀ, ਮੇਰੀ ਪਿੱਠ ਪਿੱਛੇ ਗੱਲਾਂ ਕਰਨਗੇ। ਉਹ ਕਹਿਣਗੇ, ਜਦੋਂ ਵੀ ਰਾਣੀ ਆਉਂਦੀ ਹੈ ਉਹ ਹਮੇਸ਼ਾ ਆਪਣੇ ਨਾਲ ਕੁਝ ਨਾ ਕੁਝ ਲੈ ਜਾਂਦੀ ਹੈ। ਕਿਹੋ ਜਿਹੀਆਂ ਗੱਲਾਂ ਕਰਦੀ ਹੈ ਧੀਏ, ਕੋਈ ਕੁਝ ਕਿਉਂ ਕਹੇਗਾ? ਅਤੇ ਕੀ ਇਸ ਘਰ ਤੇ ਤੇਰਾ ਹੱਕ ਨਹੀਂ ਹੈ? ਜੇ ਤੈਨੂੰ ਇਹ ਝੁਮਕੇ ਪਸੰਦ ਹਨ ਤਾਂ ਇਹਨਾਂ ਨੂੰ ਤੂੰ ਰੱਖ, ਭਾਵੇਂ ਇਹਨਾਂ ਨੂੰ ਤੂੰ ਪਾਵੇਂ ਜਾਂ ਮੈਂ ਪਾਵਾਂ, ਇੱਕੋ ਗੱਲ ਹੈ। ਸੱਚੀ ਮਾਂ, ਤੁਸੀਂ ਬਹੁਤ ਚੰਗੇ ਹੋ। ਇਹ ਕਹਿ ਕੇ ਰਾਣੀ ਨੇ ਆਪਣੀ ਮਾਂ ਨੂੰ ਜੱਫੀ ਪਾ ਲਈ। ਉਹ ਹਮੇਸ਼ਾ ਅਜਿਹਾ ਕਰਦੀ ਰਹਿੰਦੀ ਸੀ ਅਤੇ ਪੇਕੇ ਘਰ ਜੋ ਵੀ ਉਸ ਨੂੰ ਪਸੰਦ ਆਉਂਦਾ ਹੈ ਉਹ ਚੁੱਕ ਕੇ ਲੈ ਜਾਂਦੀ ਸੀ। ਇਹ ਵੀ ਨਹੀਂ ਸੋਚਦੀ ਸੀ ਕਿ ਕੋਈ ਚੀਜ਼ ਕਿਸੇ ਲਈ ਕਿੰਨੇ ਮਾਇਨੇ ਰੱਖਦੀ ਹੈ। ਕਿੰਨੇ ਪਿਆਰ ਨਾਲ ਅਤੇ ਕਿੰਨੇ ਪੈਸਿਆਂ ਨਾਲ ਪ੍ਰੀਤ ਨੇ ਉਹ ਝੁਮਕੇ ਆਪਣੀ ਸੱਸ ਲਈ ਖਰੀਦੇ ਸਨ। ਬੇਅੰਤ ਨੇ ਬਿਨਾਂ ਸੋਚੇ ਸਮਝੇ ਆਪਣੀ ਧੀ ਨੂੰ ਦੇ ਦਿੱਤੇ ਸਨ। ਉਹ ਕਹਿ ਸਕਦੀ ਸੀ ਕਿ ਤੇਰੀ ਭਰਜਾਈ ਨੇ ਮੇਰੇ ਲਈ ਇਹ ਝੁਮਕੇ ਬਹੁਤ ਪਿਆਰ ਨਾਲ ਖਰੀਦੇ ਹਨ, ਤੈਨੂੰ ਇਹ ਨਹੀਂ ਦੇ ਸਕਦੀ, ਮੈਂ ਤੇਰੇ ਲਈ ਹੋਰ ਲਿਆ ਦੇਵਾਂਗੀ। ਪਰ ਉਸਨੇ ਕਦੇ ਆਪਣੀ ਨੂੰਹ ਦੇ ਜਜ਼ਬਾਤਾਂ ਨੂੰ ਨਹੀਂ ਸਮਝਿਆ ਸੀ। ਮਾਂ, ਦੇਖੋ ਇਹ ਝੁਮਕੇ ਮੇਰੇ ਤੇ ਕਿਹੋ ਜਿਹੇ ਲੱਗਦੇ ਹਨ? ਵਧੀਆ ਲੱਗ ਰਹੇ ਨੇ ਨਾ? ਮੈਨੂੰ ਦੱਸੋ ਮਾਂ। ਰਾਣੀ ਨੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਨਿਹਾਰਦੇ ਹੋਏ ਕਿਹਾ, ਵੈਸੇ ਮਾਂ, ਮੈਨੂੰ ਤੁਹਾਡੇ ਨਾਲ ਇੱਕ ਸ਼ਿਕਾਇਤ ਹੈ। ਕੀ ਸ਼ਿਕਾਇਤ ਹੈ? ਬੇਅੰਤ ਨੇ ਪੁੱਛਿਆ।
ਮੈਨੂੰ ਨਹੀਂ, ਤੁਹਾਡੇ ਜਵਾਈ ਨੂੰ। ਉਹ ਕਹਿ ਰਹੇ ਸਨ ਕਿ ਤੁਸੀਂ ਉਹਨਾਂ ਨੂੰ ਇੱਕ ਬ੍ਰੈਸਲੇਟ ਦੇਣ ਦਾ ਵਾਅਦਾ ਕੀਤਾ ਸੀ, ਪਰ ਹੁਣ ਤੱਕ ਨਹੀਂ ਦਿੱਤਾ। ਹਾਂ, ਮੈਨੂੰ ਯਾਦ ਹੈ, ਬੇਅੰਤ ਨੇ ਕਿਹਾ। ਪਰ ਇਸ ਵੇਲੇ ਬੇਟਾ ਪੈਸਿਆਂ ਦੀ ਕਮੀ ਹੈ ਅਤੇ ਤੈਨੂੰ ਪਤਾ ਹੈ ਕਿ ਤੇਰੇ ਪਿਤਾ ਨੂੰ ਕਿੰਨੀ ਘੱਟ ਪੈਨਸ਼ਨ ਮਿਲਦੀ ਹੈ। ਘਰ ਸਿਰਫ ਪ੍ਰੀਤ ਬਹੂ ਅਤੇ ਹਰਦੀਪ ਦੀ ਕਮਾਈ ਨਾਲ ਚੱਲਦਾ ਹੈ। ਬੇਅੰਤ ਨੇ ਆਪਣੀ ਮਜਬੂਰੀ ਦੱਸਦਿਆਂ ਕਿਹਾ। ਮੈਂ ਇਹ ਸਭ ਨਹੀਂ ਜਾਣਦੀ। ਤੁਸੀਂ ਅਤੇ ਤੁਹਾਡਾ ਜਵਾਈ ਵੇਖੋ, ਮੈਨੂੰ ਵਿਚਕਾਰ ਨਾ ਘਸੀਟੋ। ਰਾਣੀ ਨੇ ਆਪਣੇ ਪਰਸ ਵਿੱਚ ਝੁਮਕੇ ਰੱਖਦਿਆਂ ਕਿਹਾ ਅਤੇ ਉੱਥੋਂ ਚਲੀ ਗਈ। ਤੂੰ ਆਪਣੀ ਨੂੰਹ ਵੱਲੋਂ ਦਿੱਤੇ ਝੁਮਕੇ ਰਾਣੀ ਨੂੰ ਦੇ ਦਿੱਤੇ ਹਨ? ਬੇਅੰਤ ਦੇ ਪਤੀ ਸੁਖਦੇਵ ਸਿੰਘ ਨੇ ਬੇਅੰਤ ਦੇ ਕੰਨਾਂ ਵਿੱਚ ਝੁਮਕਿਆਂ ਨੂੰ ਨਾ ਦੇਖ ਕੇ ਪੁੱਛਿਆ। ਉਹ ਸਮਝ ਗਏ ਸਨ ਕਿ ਰਾਣੀ ਹੁਣੇ ਆਈ ਸੀ ਅਤੇ ਉਹ ਝੁਮਕੇ ਲੈ ਕੇ ਚਲੀ ਗਈ ਹੈ। ਹਾਂ, ਮੇਰੀ ਧੀ ਨੂੰ ਝੁਮਕੇ ਪਸੰਦ ਆ ਗਏ ਸਨ ਤਾਂ ਉਸ ਨੂੰ ਦੇ ਦਿੱਤੇ, ਬੇਅੰਤ ਨੇ ਹਕਲਾਉਂਦਿਆਂ ਕਿਹਾ ਅਤੇ ਉੱਥੋਂ ਜਾਣ ਲੱਗੀ, ਕਿਉਂਕਿ ਉਹ ਜਾਣਦੀ ਸੀ ਕਿ ਉਸ ਦੇ ਪਤੀ ਹੁਣ ਚੁੱਪ ਨਹੀਂ ਰਹਿਣਗੇ। ਸੁਖਦੇਵ ਨੇ ਗੁੱਸੇ ਨਾਲ ਕਿਹਾ, ਕੀ ਕਿਹਾ ਤੂੰ? ਉਸ ਨੂੰ ਪਸੰਦ ਆ ਗਏ ਸੀ? ਮੈਨੂੰ ਦੱਸ, ਸਾਡੇ ਘਰ ਵਿੱਚ ਉਹ ਕਿਹੜੀ ਚੀਜ਼ ਹੈ ਜੋ ਉਸ ਨੂੰ ਪਸੰਦ ਨਹੀਂ ਹੈ? ਜਦੋਂ ਵੀ ਉਹ ਆਉਂਦੀ ਹੈ, ਉਹ ਹਮੇਸ਼ਾ ਆਪਣੇ ਨਾਲ ਕੁਝ ਨਾ ਕੁਝ ਲੈ ਜਾਂਦੀ ਹੈ। ਉਸ ਨੂੰ ਕੋਈ ਸ਼ਰਮ ਹੈ? ਪਹਿਲਾਂ ਜਦੋਂ ਉਹ ਆਈ ਤਾਂ ਉਸਨੇ ਆਪਣੀ ਨੂੰਹ ਦਾ ਪਰਸ ਲੈ ਲਿਆ ਸੀ, ਜੋ ਉਸਦੀ ਸਹੇਲੀ ਨੇ ਦਿੱਤਾ ਸੀ। ਜੇਕਰ ਕੋਈ ਕੁਝ ਨਹੀਂ ਕਹਿੰਦਾ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਜੋ ਚਾਹੇਗੀ ਉਹ ਕਰੇਗੀ। ਬੇਅੰਤ ਆਪਣੇ ਪਤੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਉਸਨੇ ਕਿਹਾ, ਉਹ ਕਿਹੜੀ ਜਾਇਦਾਦ ਲੈ ਗਈ ਜਿਸ ਬਾਰੇ ਤੁਸੀਂ ਇੰਨਾ ਰੌਲਾ ਪਾ ਰਹੇ ਹੋ? ਉਸਨੇ ਸਿਰਫ ਇੱਕ ਜੋੜਾ ਝੁਮਕੇ ਹੀ ਲਏ ਹਨ। ਤੁਸੀਂ ਉਹ ਵੀ ਬਰਦਾਸ਼ਤ ਨਹੀਂ ਕਰ ਸਕੇ। ਪਤਾ ਨਹੀਂ ਕਿਉਂ ਰਾਣੀ ਤੁਹਾਡੀਆਂ ਅੱਖਾਂ ਵਿੱਚ ਰੜਕਦੀ ਰਹਿੰਦੀ ਹੈ। ਪਰ ਅੱਜ ਸੁਖਦੇਵ ਸਿੰਘ ਦਾ ਗੁੱਸਾ ਸੱਤਵੇਂ ਆਸਮਾਨ ਤੇ ਸੀ। ਇਸ ਲਈ ਉਸਨੇ ਕਿਹਾ, ਤੈਨੂੰ ਜਾਇਦਾਦ ਦੇਣ ਤੋਂ ਕਿਸ ਨੇ ਮਨ੍ਹਾ ਕੀਤਾ ਹੈ? ਉਹ ਵੀ ਦੇ ਦੇ। ਪਰ ਕਿਸੇ ਦਾ ਪਿਆਰ ਨਾਲ ਦਿੱਤਾ ਗਿਆ ਤੋਹਫ਼ਾ ਕਿਸੇ ਹੋਰ ਨੂੰ ਦੇਣਾ ਸਹੀ ਹੈ? ਜੇ ਤੇਰੀ ਨੂੰਹ ਨੇ ਅਜਿਹਾ ਕੀਤਾ ਹੁੰਦਾ ਤਾਂ ਤੈਨੂੰ ਕਿਵੇਂ ਲੱਗਦਾ? ਐਨੇ ਪਿਆਰ ਨਾਲ ਉਸਨੇ ਤੇਰੇ ਲਈ ਝੁਮਕੇ ਖਰੀਦੇ ਸਨ ਤੇ ਤੂੰ ਕਿਸੇ ਹੋਰ ਨੂੰ ਦੇਣ ਲਈ ਇੱਕ ਮਿੰਟ ਵੀ ਨਹੀਂ ਲਾਇਆ। ਕਿਸੇ ਹੋਰ ਨੂੰ? ਕਿਸੇ ਹੋਰ ਨੂੰ ਕੀ ਲਾ ਰੱਖਿਆ ਹੈ? ਉਹ ਸਾਡੀ ਧੀ ਹੈ ਅਤੇ ਮੈਂ ਜੋ ਵੀ ਦਿੱਤਾ ਹੈ ਆਪਣੀ ਧੀ ਨੂੰ ਦਿੱਤਾ ਹੈ। ਆ ਗਏ ਵੱਡੇ ਨੂੰਹ ਦੇ ਚਮਚੇ। ਹੂੰ, ਬੇਅੰਤ ਨੇ ਮੂੰਹ ਬਣਾਉਂਦਿਆਂ ਕਿਹਾ।
ਤੇਰੀ ਧੀ ਤੇਰੇ ਪਿਆਰ ਦਾ ਫਾਇਦਾ ਉਠਾ ਰਹੀ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਉਸ ਕੋਲ ਕੀ ਕਮੀ ਹੈ? ਉਹ ਦੋਵੇਂ ਸਾਡੇ ਬੇਟੇ ਅਤੇ ਨੂੰਹ ਨਾਲੋਂ ਵੱਧ ਕਮਾਈ ਕਰਦੇ ਹਨ। ਫਿਰ ਵੀ ਕੀ ਕਦੇ ਉਸਨੇ ਆਪਣੇ ਮਾਪਿਆਂ ਲਈ ਦੋ ਰੁਪਏ ਦਾ ਤੋਹਫ਼ਾ ਵੀ ਲਿਆਂਦਾ ਹੈ? ਸਾਡੇ ਲਈ ਛੱਡ, ਕੀ ਉਸਨੇ ਕਦੇ ਆਪਣੇ ਭਤੀਜੇ ਲਈ ਕਦੇ ਕੋਈ ਖਿਡੌਣਾ ਵੀ ਖਰੀਦਿਆ ਹੈ? ਨਹੀਂ, ਬਸ ਲੈਣਾ ਹੀ ਜਾਣਦੀ ਹੈ ਤੇਰੀ ਧੀ। ਤੈਨੂੰ ਆਪਣੀ ਨੂੰਹ ਦਾ ਪਿਆਰ ਧੋਖਾ ਅਤੇ ਧੀ ਦਾ ਧੋਖਾ ਪਿਆਰ ਲੱਗਦਾ ਹੈ? ਤੁਸੀਂ ਕਿਹੋ ਜਿਹੇ ਪਿਤਾ ਹੋ ਜੋ ਆਪਣੀ ਬੇਟੀ ਦੀ ਖੁਸ਼ੀ ਤੇ ਵੀ ਨਜ਼ਰ ਰੱਖਦੇ ਹੋ? ਪਤਾ ਨਹੀਂ ਰਾਣੀ ਨੇ ਤੁਹਾਡਾ ਕੀ ਨੁਕਸਾਨ ਕੀਤਾ ਹੈ ਕਿ ਉਹ ਹਮੇਸ਼ਾ ਤੁਹਾਡੀਆਂ ਅੱਖਾਂ ਵਿੱਚ ਚੁੱਭਦੀ ਰਹਿੰਦੀ ਹੈ। ਬੇਅੰਤ ਨੇ ਆਪਣੀਆਂ ਅੱਖਾਂ ਲਾਲ ਕਰਦੇ ਹੋਏ ਕਿਹਾ। ਪਾਗਲ ਔਰਤ, ਰਾਣੀ ਮੇਰੀਆਂ ਅੱਖਾਂ ਵਿੱਚ ਨਹੀਂ ਰੜਕਦੀ, ਬਲਕਿ ਪ੍ਰੀਤ ਬਹੂ ਤੈਨੂੰ ਚੰਗੀ ਨਹੀਂ ਲੱਗਦੀ। ਤੂੰ ਸਾਰਾ ਦਿਨ ਘਰ ਬੈਠ ਕੇ ਹੁਕਮ ਚਲਾਉਂਦੀ ਰਹਿੰਦੀ ਹੈ। ਤੂੰ ਕਦੇ ਵੀ ਆਪਣੀ ਨੂੰਹ ਦੇ ਕੰਮ ਵਿੱਚ ਮਦਦ ਨਹੀਂ ਕੀਤੀ ਤੇ ਤੇਰੀ ਧੀ ਇੱਥੇ ਆ ਕੇ ਆਪਣੇ ਹੱਥ ਪੈਰ ਹਿਲਾਉਣਾ ਵੀ ਭੁੱਲ ਜਾਂਦੀ ਹੈ। ਆਪਣੀ ਨੂੰਹ ਇਸ ਘਰ ਲਈ ਕੀ ਨਹੀਂ ਕਰਦੀ? ਉਹ ਪੈਸੇ ਕਮਾਉਣ ਲਈ ਬਾਹਰ ਜਾਂਦੀ ਹੈ ਅਤੇ ਘਰ ਦੀ ਚੰਗੀ ਤਰ੍ਹਾਂ ਦੇਖਭਾਲ ਵੀ ਕਰ ਰਹੀ ਹੈ। ਫਿਰ ਵੀ ਤੈਨੂੰ ਹਮੇਸ਼ਾ ਉਸ ਨਾਲ ਕੋਈ ਨਾ ਕੋਈ ਸ਼ਿਕਾਇਤ ਰਹਿੰਦੀ ਹੈ। ਪਤਾ ਨਹੀਂ ਕਿਉਂ ਧੀ ਤੇ ਨੂੰਹ ਵਿੱਚ ਇੰਨਾ ਵਿਤਕਰਾ ਕਰਦੀ ਹੈ, ਸੁਖਦੇਵ ਨੇ ਗੁੱਸੇ ਵਿੱਚ ਕਿਹਾ। ਜੇ ਉਹ ਪੈਸੇ ਕਮਾਉਂਦੀ ਹੈ ਤੇ ਘਰ ਦੀ ਦੇਖਭਾਲ ਕਰਦੀ ਹੈ ਤਾਂ ਉਹ ਸਾਡੇ ਉੱਤੇ ਅਹਿਸਾਨ ਨਹੀਂ ਕਰਦੀ। ਜੇ ਘਰ ਉਸਦਾ ਹੈ ਤਾਂ ਹੋਰ ਇਸ ਨੂੰ ਕੌਣ ਸੰਭਾਲੇਗਾ? ਬੇਅੰਤ ਨੇ ਖਿਝ ਕੇ ਕਿਹਾ। ਠੀਕ ਹੈ, ਇਹ ਸਿਰਫ ਉਸਦਾ ਘਰ ਹੈ, ਤੇਰਾ ਨਹੀਂ। ਜਦੋਂ ਵੀ ਤੇਰੀ ਧੀ ਆਉਂਦੀ ਹੈ, ਤੂੰ ਉਸਦੀ ਦੇਖਭਾਲ ਕਰਨ ਵਿੱਚ ਰੁੱਝ ਜਾਂਦੀ ਹੈ, ਪਰ ਇਹ ਕਦੇ ਨਹੀਂ ਹੋਇਆ ਕਿ ਤੇਰੀ ਨੂੰਹ ਦਫ਼ਤਰ ਤੋਂ ਥੱਕੀ ਹੋਈ ਆਵੇ ਤੇ ਤੂੰ ਉਸ ਨੂੰ ਪਾਣੀ ਦਾ ਗਲਾਸ ਵੀ ਦਿੱਤਾ ਹੋਵੇ। ਤੈਨੂੰ ਸਿਰਫ ਤਾਅਨੇ ਮਾਰਨੇ ਆਉਂਦੇ ਆ। ਤੂੰ ਆਪਣੀ ਨੂੰਹ ਨੂੰ ਤਾਂ ਕੀ ਉਸਦੀ ਸਹੇਲੀ ਨੂੰ ਦੇਖਣਾ ਪਸੰਦ ਨਹੀਂ ਕਰਦੀ। ਜਦੋਂ ਵੀ ਉਹ ਆਉਂਦੀ ਹੈ, ਤੂੰ ਹਮੇਸ਼ਾ ਉਸ ਨੂੰ ਕੁਝ ਨਾ ਕੁਝ ਸੁਣਾ ਦਿੰਦੀ ਹੈ। ਤੈਨੂੰ ਲੱਗਦਾ ਹੈ ਕਿ ਉਹ ਤੇਰੇ ਖਿਲਾਫ ਤੇ ਤੇਰੀ ਧੀ ਦੇ ਖਿਲਾਫ ਕਿਤੇ ਪ੍ਰੀਤ ਦੇ ਕੰਨ ਨਾ ਭਰ ਦੇਵੇ। ਇਸ ਲਈ ਤੂੰ ਉਸ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੀ। ਮੈਨੂੰ ਜਾਣ ਦੇ, ਮੈਂ ਵੀ ਕਿਸ ਪੱਥਰ ਤੇ ਆਪਣਾ ਸਿਰ ਮਾਰ ਰਿਹਾ ਹਾਂ। ਤੇਰੇ ਨਾਲ ਗੱਲਾਂ ਕਰਨਾ ਬੇਕਾਰ ਹੈ। ਇਹ ਕਹਿੰਦਾ ਹੋਇਆ ਸੁਖਦੇਵ ਸਿੰਘ ਘਰ ਤੋਂ ਬਾਹਰ ਚਲਾ ਗਿਆ ਤੇ ਬੇਅੰਤ ਬੜਬੜਾਉਂਦੀ ਰਹੀ। ਸੁਖਦੇਵ ਸਿੰਘ ਸਹੀ ਸੀ। ਪ੍ਰੀਤ ਇਸ ਘਰ ਲਈ ਕੀ ਕੁਝ ਨਹੀਂ ਕਰਦੀ ਸੀ, ਪਰ ਫਿਰ ਵੀ ਬੇਅੰਤ ਨੂੰ ਉਸ ਨਾਲ ਸ਼ਿਕਾਇਤ ਰਹਿੰਦੀ ਸੀ। ਰਿਸ਼ਤੇਦਾਰ ਹੋਵੇ ਜਾਂ ਆਂਢੀ ਗੁਆਂਢੀ, ਉਹ ਸਭ ਨੂੰ ਇਹੀ ਕਹਿੰਦੀ ਰਹਿੰਦੀ ਸੀ, ਭਾਈ ਹੁਣ ਅਸੀਂ ਆਪਣੀ ਨੂੰਹ ਦੇ ਰਾਜ ਵਿੱਚ ਰਹਿ ਰਹੇ ਹਾਂ, ਇਸ ਲਈ ਸਾਨੂੰ ਆਪਣਾ ਮੂੰਹ ਬੰਦ ਕਰਕੇ ਰਹਿਣਾ ਪੈਂਦਾ ਹੈ, ਨਹੀਂ ਤਾਂ ਕੌਣ ਜਾਣਦਾ ਹੈ ਕਿ ਸਾਡੀ ਨੂੰਹ ਅਤੇ ਪੁੱਤਰ ਸਾਨੂੰ ਬਿਰਧ ਆਸ਼ਰਮ ਭੇਜ ਦੇਣ।
ਅੱਜ ਕੱਲ੍ਹ ਵੱਖਰਾ ਦੌਰ ਹੈ। ਅੱਜ ਕੱਲ੍ਹ ਨੂੰਹ ਨੂੰ ਨਹੀਂ, ਸਗੋਂ ਸੱਸ ਨੂੰ ਆਪਣੀ ਨੂੰਹ ਤੋਂ ਡਰ ਕੇ ਰਹਿਣਾ ਪੈਂਦਾ ਹੈ। ਇਹ ਸੁਣ ਕੇ ਪ੍ਰੀਤ ਆਪਣਾ ਮੂੰਹ ਨੀਵਾਂ ਕਰ ਲੈਂਦੀ ਸੀ, ਪਰ ਉਸ ਵੱਲੋਂ ਇੱਕ ਵੀ ਸ਼ਬਦ ਨਾ ਬੋਲਿਆ ਜਾਂਦਾ। ਪਰ ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਉਸ ਦੇ ਦਿਲ ਵਿਚਲੇ ਦਰਦ ਨੂੰ ਸਾਫ਼-ਸਾਫ਼ ਬਿਆਨ ਕਰ ਦਿੰਦੇ ਸਨ। ਪ੍ਰੀਤ ਨੇ ਆਉਂਦਿਆਂ ਹੀ ਬੇਅੰਤ ਨੂੰ ਆਪਣੀ ਮਾਂ ਮੰਨ ਲਿਆ ਸੀ, ਪਰ ਅੱਜ ਤੱਕ ਬੇਅੰਤ ਨੇ ਉਸ ਨੂੰ ਕਿਸੇ ਹੋਰ ਪਰਿਵਾਰ ਦੀ ਧੀ ਸਮਝਦੀ ਰਹੀ ਸੀ। ਪ੍ਰੀਤ ਆਪਣੀ ਸੱਸ ਲਈ ਜੋ ਵੀ ਕਰਦੀ ਸੀ, ਉਹ ਉਸ ਨੂੰ ਬਣਾਉਟੀ ਜਾਪਦਾ ਸੀ ਅਤੇ ਜੇ ਰਾਣੀ ਇੱਕ ਵਾਰ ਵੀ ਪੁੱਛ ਲੈਂਦੀ, "ਮੰਮੀ, ਤੁਸੀਂ ਠੀਕ-ਠਾਕ ਹੋ?" ਬੇਅੰਤ ਖੁਸ਼ੀ ਨਾਲ ਫੁੱਲ ਜਾਂਦੀ ਸੀ ਅਤੇ ਜੇ ਜਵਾਈ ਉਸ ਦਾ ਹਾਲ ਪੁੱਛ ਲੈਂਦਾ ਤਾਂ ਬੇਅੰਤ ਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ ਸਨ। ਇੱਕ ਦਿਨ ਪ੍ਰੀਤ ਨੇ ਸਿਰਫ ਇੰਨਾ ਹੀ ਕਿਹਾ ਸੀ ਕਿ ਮਾਂ, ਬਹੁਤ ਜ਼ਿਆਦਾ ਚਾਹ ਤੁਹਾਡੀ ਸਿਹਤ ਲਈ ਠੀਕ ਨਹੀਂ ਹੈ ਅਤੇ ਵੈਸੇ ਵੀ ਡਾਕਟਰ ਨੇ ਤੁਹਾਨੂੰ ਚਾਹ ਪੀਣ ਤੋਂ ਮਨ੍ਹਾ ਕੀਤਾ ਹੈ। ਮੈਂ ਹਾਰਲਿਕਸ ਲੈ ਕੇ ਆਈ ਹਾਂ, ਤੁਸੀਂ ਇਹ ਪੀਓ। ਇਹ ਕਹਿ ਕੇ ਉਸ ਨੇ ਗਲਾਸ ਬੇਅੰਤ ਵੱਲ ਵਧਾਇਆ ਹੀ ਸੀ ਕਿ ਬੇਅੰਤ ਨੇ ਉਸ ਦੇ ਹੱਥੋਂ ਗਲਾਸ ਖੋਹ ਲਿਆ ਤੇ ਮੇਜ਼ ਤੇ ਰੱਖਦਿਆਂ ਚੀਕਦਿਆਂ ਕਿਹਾ ਸੀ, "ਮੈਨੂੰ ਜ਼ਿਆਦਾ ਡਾਕਟਰੀ ਦਾ ਪਾਠ ਨਾ ਪੜ੍ਹਾ, ਜੋ ਮੈਂ ਕਿਹਾ ਉਹ ਲੈ ਕੇ ਆ।" ਫਿਰ ਉਹ ਬੜਬੜਾਉਣ ਲੱਗ ਪਈ, ਵੱਡੀ ਆਈ ਮੈਨੂੰ ਸਿਖਾਉਣ ਵਾਲੀ, ਚੰਗਾ ਬਣਨ ਦਾ ਡਰਾਮਾ ਤਾਂ ਕੋਈ ਇਸ ਤੋਂ ਸਿੱਖੇ। ਪ੍ਰੀਤ ਨੇ ਜੋ ਕੀਤਾ ਸੀ ਉਹ ਉਸ ਨੂੰ ਡਰਾਮਾ ਲੱਗ ਰਿਹਾ ਸੀ। ਹਰਦੀਪ ਦਫ਼ਤਰ ਦੇ ਕੰਮ ਲਈ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਅਤੇ ਪ੍ਰੀਤ ਵੀ ਆਪਣੇ ਚਚੇਰੇ ਭਰਾ ਦੇ ਵਿਆਹ ਤੇ ਗਈ ਹੋਈ ਸੀ। ਪਰ ਪ੍ਰੀਤ ਦੇ ਮਨ ਵਿੱਚ ਡਰ ਇਹੀ ਸੀ ਕਿ ਉਹ ਆਪਣੇ ਸਹੁਰੇ ਨੂੰ ਇਕੱਲੇ ਛੱਡ ਕੇ ਚਲੀ ਆਈ ਹੈ, ਉਹਨਾਂ ਦੀ ਸਿਹਤ ਵਿਗੜ ਸਕਦੀ ਹੈ। ਇਹ ਸੋਚ ਕੇ ਉਸਨੇ ਜਾਣ ਤੋਂ ਪਹਿਲਾਂ ਰਾਣੀ ਨੂੰ ਦੋਹਾਂ ਦਾ ਖਿਆਲ ਰੱਖਣ ਅਤੇ ਦਿਨ ਵਿੱਚ ਘੱਟੋ-ਘੱਟ ਇੱਕ ਵਾਰ ਗੇੜਾ ਮਾਰਨ ਲਈ ਕਿਹਾ ਸੀ। ਰਾਣੀ ਨੇ ਗੁੱਸੇ ਵਿੱਚ ਕਿਹਾ, "ਭਾਬੀ, ਜੇ ਤੁਸੀਂ ਨਾ ਕਹਿੰਦੇ ਤਾਂ ਵੀ ਮੈਂ ਆਪਣੇ ਮਾਤਾ-ਪਿਤਾ ਦਾ ਖਿਆਲ ਰੱਖਣਾ ਸੀ। ਕੀ ਤੁਸੀਂ ਸੋਚਦੇ ਹੋ ਕਿ ਤੁਸੀਂ ਹੀ ਉਹਨਾਂ ਦੀ ਦੇਖਭਾਲ ਕਰ ਸਕਦੇ ਹੋ? ਮੈਂ ਉਹਨਾਂ ਦੀ ਧੀ ਹਾਂ, ਨੂੰਹ ਨਾ ਸਮਝਣਾ।" ਰਾਣੀ ਦੀਆਂ ਗੱਲਾਂ ਸੁਣ ਕੇ ਪ੍ਰੀਤ ਨੂੰ ਬਹੁਤ ਦੁੱਖ ਹੋਇਆ, ਪਰ ਚੁੱਪ ਰਹੀ। ਪਰ ਪ੍ਰੀਤ ਦੇ ਜਾਣ ਤੋਂ ਬਾਅਦ ਰਾਣੀ ਨੇ ਇੱਕ ਵਾਰ ਵੀ ਆਪਣੇ ਪੇਕੇ ਘਰ ਗੇੜਾ ਨਾ ਮਾਰਿਆ, ਕਿਉਂਕਿ ਉੱਥੇ ਉਸ ਨੂੰ ਕੰਮ ਜੋ ਕਰਨਾ ਪੈਣਾ ਸੀ। ਉਹ ਫੋਨ ਤੇ ਹਾਲ-ਚਾਲ ਪੁੱਛਦੀ ਰਹੀ ਅਤੇ ਬਹਾਨਾ ਵੀ ਘੜਦੀ ਰਹੀ ਕਿ ਸਮੇਂ ਦੀ ਘਾਟ ਕਾਰਨ ਉਹ ਉਹਨਾਂ ਨੂੰ ਮਿਲਣ ਨਹੀਂ ਆ ਸਕਦੀ, ਪਰ ਜਦੋਂ ਵੀ ਉਸ ਨੂੰ ਸਮਾਂ ਮਿਲੂਗਾ ਤਾਂ ਜ਼ਰੂਰ ਆਵੇਗੀ। ਬੇਅੰਤ ਸੋਚਦੀ ਰਹੀ ਕਿ ਉਸ ਦੀ ਧੀ ਨੂੰ ਸੱਚਮੁੱਚ ਮਿਲਣ ਦਾ ਸਮਾਂ ਨਹੀਂ ਮਿਲ ਰਿਹਾ, ਨਹੀਂ ਤਾਂ ਉਹ ਜ਼ਰੂਰ ਆਉਂਦੀ। ਰਾਤ ਨੂੰ ਸੁਖਦੇਵ ਸਿੰਘ ਦੀ ਤਬੀਅਤ ਅਚਾਨਕ ਵਿਗੜ ਗਈ। ਬੇਅੰਤ ਇੰਨੀ ਘਬਰਾ ਗਈ ਸੀ ਕਿ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਨੇ ਹਰਦੀਪ ਨੂੰ ਫੋਨ ਕੀਤਾ, ਪਰ ਉਸ ਦਾ ਫੋਨ ਨੈਟਵਰਕ ਖੇਤਰ ਤੋਂ ਬਾਹਰ ਆ ਰਿਹਾ ਸੀ। ਉਸਨੇ ਆਪਣੀ ਧੀ ਰਾਣੀ ਨੂੰ ਫੋਨ ਕੀਤਾ, ਪਰ ਘੰਟੀ ਵੱਜ ਰਹੀ ਸੀ, ਪਰ ਕੋਈ ਨਹੀਂ ਚੁੱਕ ਰਿਹਾ ਸੀ। ਉਸਦੇ ਜਵਾਈ ਦਾ ਵੀ ਇਹੀ ਹਾਲ ਸੀ। ਜਿੰਨੇ ਵਾਰ ਵੀ ਬੇਅੰਤ ਨੇ ਰਾਣੀ ਅਤੇ ਉਸਦੇ ਪਤੀ ਨੂੰ ਫੋਨ ਕੀਤਾ, ਉਹਨਾਂ ਨੇ ਨਹੀਂ ਚੁੱਕਿਆ। ਸ਼ਾਇਦ ਉਹ ਸੌਂ ਗਏ ਹੋਣਗੇ, ਇਸ ਲਈ ਉਹ ਫੋਨ ਨਹੀਂ ਚੁੱਕ ਰਹੇ।
ਇਹ ਖਿਆਲ ਬੇਅੰਤ ਦੇ ਮਨ ਵਿੱਚ ਆਇਆ। ਫਿਰ ਹਾਰ ਕੇ ਉਸਨੇ ਪ੍ਰੀਤ ਨੂੰ ਫੋਨ ਕੀਤਾ। ਐਨੀ ਦੇਰ ਰਾਤ ਬੇਅੰਤ ਦਾ ਫੋਨ ਦੇਖ ਉਹ ਘਬਰਾ ਗਈ। ਉਸ ਤੋਂ ਪਹਿਲਾਂ ਕਿ ਬੇਅੰਤ ਕੁਝ ਬੋਲਦੀ, ਉਸਨੇ ਪੁੱਛਿਆ, ਮਾਂ, ਕੀ ਹੋਇਆ? ਪਾਪਾ ਠੀਕ ਹਨ? ਪਰ ਜਦੋਂ ਉਸਨੇ ਬੇਅੰਤ ਦੀ ਰੋਣ ਦੀ ਆਵਾਜ਼ ਸੁਣੀ ਤਾਂ ਉਹ ਸਮਝ ਗਈ ਕਿ ਕੁਝ ਕਹਿਣ ਦੀ ਜ਼ਰੂਰਤ ਹੈ। ਉਸਨੇ ਘਬਰਾ ਕੇ ਕਿਹਾ, ਮਾਂ, ਤੁਸੀਂ ਰੋ ਕਿਉਂ ਰਹੇ ਹੋ? ਦੱਸ ਮਾਂ, ਕੀ ਹੋਇਆ? ਫਿਰ ਆਪਣੇ ਸਹੁਰੇ ਬਾਰੇ ਸਭ ਕੁਝ ਜਾਣ ਕੇ ਕਹਿਣ ਲੱਗੀ, ਮਾਂ, ਚਿੰਤਾ ਨਾ ਕਰੋ, ਪਿਤਾ ਜੀ ਨੂੰ ਕੁਝ ਨਹੀਂ ਹੋਵੇਗਾ, ਮੈਂ ਕੁਝ ਕਰਦੀ ਹਾਂ। ਉਸਨੇ ਤੁਰੰਤ ਆਪਣੀ ਸਹੇਲੀ ਅਨੀਤਾ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਅਤੇ ਪਾਪਾ ਨੂੰ ਤੁਰੰਤ ਹਸਪਤਾਲ ਲੈ ਜਾਣ ਲਈ ਕਿਹਾ। ਪ੍ਰੀਤ ਦੀ ਸਹੇਲੀ, ਜਿਸ ਨੂੰ ਬੇਅੰਤ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ ਅਤੇ ਉਸ ਨੂੰ ਬੰਗਾਲਨ ਬੰਗਾਲਨ ਕਹਿ ਕੇ ਬੁਲਾਉਂਦੀ ਸੀ, ਅੱਜ ਉਸ ਦੀ ਵਜ੍ਹਾ ਨਾਲ ਸੁਖਦੇਵ ਸਿੰਘ ਦੀ ਜਾਨ ਬਚ ਸਕੀ ਸੀ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਂਦਾ। ਡਾਕਟਰ ਨੇ ਕਿਹਾ ਕਿ ਇਹ ਇੱਕ ਮੇਜਰ ਅਟੈਕ ਸੀ। ਜੇਕਰ ਮਰੀਜ਼ ਨੂੰ ਲਿਆਉਣ ਵਿੱਚ ਕੁਝ ਹੋਰ ਦੇਰੀ ਹੁੰਦੀ ਤਾਂ ਉਸ ਨੂੰ ਬਚਾਉਣਾ ਮੁਸ਼ਕਿਲ ਹੋ ਜਾਣਾ ਸੀ। ਉਦੋਂ ਤੱਕ ਪ੍ਰੀਤ ਅਤੇ ਹਰਦੀਪ ਵੀ ਹਸਪਤਾਲ ਪਹੁੰਚ ਚੁੱਕੇ ਸਨ। ਫਿਰ ਕੁਝ ਦੇਰ ਬਾਅਦ ਰਾਣੀ ਵੀ ਆਪਣੇ ਪਤੀ ਅਤੇ ਬੇਟੇ ਨਾਲ ਉੱਥੇ ਆ ਗਈ। ਆਪਣੀ ਨੂੰਹ ਨੂੰ ਦੇਖ ਕੇ ਬੇਅੰਤ ਬਹੁਤ ਰੋਣ ਲੱਗੀ ਅਤੇ ਕਹਿਣ ਲੱਗੀ, ਜੇ ਅੱਜ ਅਨੀਤਾ ਨਾ ਹੁੰਦੀ ਤਾਂ ਸ਼ਾਇਦ ਤੇਰੇ ਪਿਤਾ ਜੀ ਜਿਉਂਦੇ ਨਾ ਹੁੰਦੇ। ਪ੍ਰੀਤ ਦੇ ਹੰਝੂ ਵੀ ਨਹੀਂ ਰੁਕ ਰਹੇ ਸਨ। ਉਸ ਨੂੰ ਲੱਗਦਾ ਸੀ ਕਿ ਜੇ ਉਸ ਦੇ ਸਹੁਰੇ ਨੂੰ ਕੁਝ ਹੋ ਜਾਂਦਾ ਤਾਂ ਉਹ ਆਪਣੇ ਆਪ ਨੂੰ ਕਦੇ ਮਾਫ਼ ਨਾ ਕਰ ਪਾਉਂਦੀ। ਉਸਨੇ ਆਪਣੀ ਸੱਸ ਨੂੰ ਜੱਫੀ ਪਾਈ ਅਤੇ ਉਸ ਨੂੰ ਭਰੋਸਾ ਦਿਵਾਇਆ ਕਿ ਸਭ ਠੀਕ ਹੋ ਜਾਵੇਗਾ। ਆਪਣੀ ਸਹੇਲੀ ਅਨੀਤਾ ਦਾ ਤਹਿ ਦਿਲੋਂ ਧੰਨਵਾਦ ਕੀਤਾ, ਕਿਉਂਕਿ ਉਸ ਦੇ ਕਾਰਨ ਹੀ ਉਸ ਦੇ ਸਹੁਰੇ ਦੀ ਜਾਨ ਬਚ ਸਕੀ ਸੀ। ਇਸ ਦੌਰਾਨ ਆਪਣੀ ਭਰਜਾਈ ਨੂੰ ਆਪਣੀ ਮਾਂ ਦੇ ਨੇੜੇ ਦੇਖ ਕੇ ਰਾਣੀ ਨੇ ਵੀ ਮਗਰਮੱਛ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਅਤੇ ਕਿਹਾ, ਮਾਂ, ਜੇ ਪਿਤਾ ਨੂੰ ਕੁਝ ਹੋ ਜਾਂਦਾ ਤਾਂ ਮੈਂ ਮਰ ਜਾਣਾ ਸੀ। ਮੈਂ ਕਿੰਨੀ ਬੁਰੀ ਹਾਂ ਕਿ ਤੁਹਾਡਾ ਫੋਨ ਨਹੀਂ ਦੇਖ ਸਕੀ। ਸਵੇਰੇ ਤੁਹਾਡੀ ਮਿਸ ਕਾਲ ਦੇਖੀ ਤੇ ਤੁਹਾਨੂੰ ਫੋਨ ਕੀਤਾ ਤਾਂ ਮੈਨੂੰ ਇਸ ਬਾਰੇ ਪਤਾ ਲੱਗਾ, ਨਹੀਂ ਤਾਂ ਇੱਥੇ ਮੈਨੂੰ ਕੋਈ ਵੀ ਕੁਝ ਨਹੀਂ ਦੱਸਦਾ। ਰਾਣੀ ਦਾ ਇਸ਼ਾਰਾ ਪ੍ਰੀਤ ਵੱਲ ਸੀ। ਪ੍ਰੀਤ ਨੂੰ ਬੇਅੰਤ ਦੇ ਨੇੜੇ ਦੇਖ ਕੇ ਉਸ ਨੂੰ ਖਿਝ ਆ ਰਹੀ ਸੀ। ਜਦੋਂ ਉਹ ਬੋਲ ਰਹੀ ਸੀ ਤਾਂ ਉਸ ਦੇ ਸੱਤ ਸਾਲ ਦੇ ਬੇਟੇ ਅਨਮੋਲ ਨੇ ਕਿਹਾ, ਮੰਮੀ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਨਾਨੀ, ਮੰਮੀ ਝੂਠ ਬੋਲ ਰਹੀ ਹੈ। ਅਸੀਂ ਟੀਵੀ ਤੇ ਫਿਲਮ ਦੇਖ ਰਹੇ ਸੀ ਜਦੋਂ ਤੁਹਾਡਾ ਫੋਨ ਆਇਆ ਸੀ। ਮਾਂ ਇਹ ਕਹਿ ਕੇ ਫੋਨ ਨਹੀਂ ਚੁੱਕ ਰਹੀ ਸੀ ਕਿ ਪਤਾ ਨਹੀਂ ਕਿਸ ਦੀ ਮੌਤ ਆ ਗਈ ਹੈ ਜੋ ਮਾਂ ਸਾਨੂੰ ਰਾਤ ਨੂੰ ਪਰੇਸ਼ਾਨ ਕਰ ਰਹੀ ਹੈ। ਪਾਪਾ ਨੇ ਫੋਨ ਚੱਕਣ ਲਈ ਕਿਹਾ ਵੀ ਸੀ ਕਿ ਹੋ ਸਕਦਾ ਹੈ ਕੋਈ ਜ਼ਰੂਰੀ ਗੱਲ ਹੋਵੇ, ਪਰ ਫਿਰ ਵੀ ਮੰਮੀ ਨੇ ਤੁਹਾਡਾ ਫੋਨ ਨਹੀਂ ਚੁੱਕਿਆ ਅਤੇ ਫਿਲਮ ਦੇਖਦੀ ਰਹੀ। ਅਨਮੋਲ ਦੀਆਂ ਗੱਲਾਂ ਸੁਣ ਕੇ ਸਾਰੇ ਦੰਗ ਰਹਿ ਗਏ।
ਬੇਅੰਤ ਵੀ ਆਪਣੇ ਦੋਹਤੇ ਵੱਲ ਦੇਖਦੀ ਰਹੀ ਤੇ ਕਦੇ ਆਪਣੀ ਧੀ ਵੱਲ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਅਨਮੋਲ ਜੋ ਕਹਿ ਰਿਹਾ ਸੀ ਉਹ ਸੱਚ ਸੀ। ਜਿਵੇਂ ਹੀ ਸੱਚਾਈ ਸਾਹਮਣੇ ਆਈ, ਰਾਣੀ ਗੁੰਮਸੁੰਮ ਹੋ ਗਈ। ਉਸਨੇ ਆਪਣੇ ਬੇਟੇ ਨੂੰ ਥੱਪੜ ਮਾਰਦੇ ਹੋਏ ਕਿਹਾ, ਬੇਵਕੂਫ, ਐਵੇਂ ਹੀ ਬਕਵਾਸ ਕਰਦਾ ਰਹਿਣਾ ਏ, ਕੋਈ ਥਾਂ ਵੀ ਨਹੀਂ ਦੇਖਦਾ। ਫਿਰ ਉਹ ਹੜਕੰਪ ਮਚਾਉਣ ਲੱਗੀ ਅਤੇ ਹਕਲਾਉਂਦੇ ਹੋਏ ਕਹਿਣ ਲੱਗੀ, ਉਹ ਕਿਸੇ ਹੋਰ ਦਾ ਫੋਨ ਸੀ, ਉਸ ਲਈ ਕਿਹਾ ਸੀ। ਦੇਖੋ ਮਾਂ, ਇਹ ਕੁਝ ਵੀ ਬੋਲ ਦਿੰਦਾ ਹੈ, ਬੱਚਾ ਹੈ ਨਾ। ਬੇਅੰਤ ਨੂੰ ਅਜੇ ਵੀ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਸਨੇ ਜੋ ਸੁਣਿਆ ਸੀ ਉਹ ਸੱਚ ਹੈ। ਉਸਨੇ ਕਿਹਾ ਕਿ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਉਸ ਸਮੇਂ ਜਾਗ ਰਹੇ ਸੀ ਅਤੇ ਤੁਹਾਡਾ ਫੋਨ ਵੀ ਤੁਹਾਡੇ ਆਸ-ਪਾਸ ਸੀ। ਕੀ ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਸੀ ਕਿ ਤੁਹਾਡੀ ਮਾਂ ਸ਼ਾਇਦ ਤੁਹਾਨੂੰ ਕਿਸੇ ਕਾਰਨ ਰਾਤ ਨੂੰ ਫੋਨ ਕਰ ਰਹੀ ਹੈ? ਮੇਰੇ ਪਿਆਰ ਦਾ ਤੂੰ ਚੰਗਾ ਮੁੱਲ ਮੋੜਿਆ ਹੈ। ਅੱਜ ਮੈਂ ਬਰਬਾਦ ਹੋ ਜਾਣਾ ਸੀ ਜੇਕਰ ਅਨੀਤਾ ਨਾ ਹੁੰਦੀ। ਆਪਣੀ ਨੂੰਹ ਦਾ ਪਿਆਰ, ਜਿਸ ਨੂੰ ਮੈਂ ਧੋਖਾ ਤੇ ਬਣਾਵਟੀ ਸਮਝਦੀ ਸੀ, ਅੱਜ ਮੈਨੂੰ ਪਤਾ ਲੱਗਾ ਕਿ ਇਹ ਅਸਲ ਵਿੱਚ ਪਿਆਰ ਸੀ। ਮੈਂ ਅਜੇ ਵੀ ਇਸੇ ਭੁਲੇਖੇ ਵਿੱਚ ਜਿਉਂਦੀ ਰਹਿੰਦੀ ਜੇ ਤੇਰੇ ਬੇਟੇ ਨੇ ਸੱਚ ਨਾ ਦੱਸਿਆ ਹੁੰਦਾ। ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਨੂੰ ਹੱਥੋਂ ਨਿਕਲਦੀ ਦੇਖ ਰਾਣੀ ਨੇ ਕਿਹਾ, ਨਹੀਂ ਮਾਂ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮੈਂ ਸਮਝ ਰਹੀ ਸੀ ਧੀਏ, ਪਰ ਹੁਣ ਮੇਰੀਆਂ ਅੱਖਾਂ ਤੋਂ ਪਰਦਾ ਹਟ ਚੁੱਕਾ ਹੈ। ਤੇਰੇ ਪਿਤਾ ਜੀ ਨੇ ਠੀਕ ਕਿਹਾ ਸੀ ਕਿ ਤੂੰ ਮੇਰੇ ਪਿਆਰ ਦਾ ਫਾਇਦਾ ਉਠਾ ਰਹੀ ਹੈ। ਤੇਰੇ ਦਿਲ ਵਿੱਚ ਮੇਰੇ ਲਈ ਕੋਈ ਮੋਹ ਨਹੀਂ ਹੈ। ਇਹ ਕਹਿੰਦਿਆਂ ਬੇਅੰਤ ਨੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ ਅਤੇ ਪ੍ਰੀਤ ਨੂੰ ਕਿਹਾ, ਚੱਲ ਪੁੱਤ, ਦੇਖੀਏ ਕਿ ਤੇਰੇ ਪਿਤਾ ਜੀ ਨੂੰ ਕੁਝ ਚਾਹੀਦਾ ਹੈ। ਰਾਣੀ ਮਾਂ ਮਾਂ ਕਹਿੰਦੀ ਰਹੀ, ਪਰ ਬੇਅੰਤ ਨੇ ਉਸ ਵੱਲ ਇੱਕ ਵਾਰ ਵੀ ਨਹੀਂ ਦੇਖਿਆ ਕਿਉਂਕਿ ਉਸ ਦਾ ਮੋਹ ਭੰਗ ਹੋ ਚੁੱਕਾ ਸੀ। ਤੁਸੀਂ ਸੁਣੀ ਕਹਾਣੀ ਪਿਆਰ ਦਾ ਮੁੱਲ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।